ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵਿੰਦਰ ਸਿੰਘ ਵੀਰੇ, ਪਿੰਡ ਬੁੱਟਰ, ਰਣੀਆਂ ਰੋਡ ਤੇ ਘਰ ਹੈ ਜੀ ਆਪਣਾ।
ਪਿੰਡ ਜੀ? ਠੀਕ ਹੈ ਜੀ। ਮੋਬਾਈਲ ਨੰਬਰ ਜੀ?
9814449220 ਜੀ।
ਘਰ ਦੀ ਹੈ ਜੀ ਮੱਝ?
ਹਾਂਜੀ ਹਾਂ, ਘਰ ਦੀ ਝੋਟੀ ਵੀਰੇ, ਦੂਜੇ ਸੂਏ।
ਦੂਜਾ ਸੂਆ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਲੈ ਜਾਓ 2-4 ਦਿਨ ਜੀ।
ਹਜੇ ਡੇਟ ਮੁਤਾਬਕ ਪਏ ਆ।
ਹਾਂਜੀ ਹਾਂਜੀ,
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਪੂਰੀ ਗਾਰੰਟੀ ਹੈ ਵੀਰੇ, ਧਾਰ ਪੋਲੀ ਹੈ, ਕੋਈ ਭਾਰ ਲੋ ਨਹੀਂ ਜੀ।
ਠੀਕ ਆ। ਪਹਿਲੇ ਸੂਏ ਬਾਈ ਕਿੰਨਾ ਦੁੱਧ ਚੋਇਆ ਜੀ?
ਪਹਿਲੇ ਸੂਏ ਹੈਗੇ ਵੀਰੇ 11.5 ਜੀ।
ਚੋਇਆ ਵਾ ਆਪਣਾ।
ਹਾਂਜੀ ਹਾਂਜੀ, ਚੋਇਆ ਵਾ, ਤਸੱਲੀ ਬਖਸ਼ੀ।
ਇੱਕ ਇੱਕ ਯਾਰ ਜੀ, ਬਾਕੀ ਸੇਵਾ ਦਾ।
ਐਤਕੀ ਯਾਰ ਵਧੂਗੀ ਜੀ, ਬਾਕੀ ਸੇਵਾ ਦੇ ਸਿਰ ਤੇ ਅਗਲੇ ਦੇ।
ਠੀਕ ਆ। ਥਣਾਂ ਦੀ ਗਾਰੰਟੀ ਹੈ?
ਥਣਾਂ ਦੀ ਪੋਲੀ ਧਾਰ ਪੂਰੇ ਚਾਰੇ ਚੱਲਣਗੇ ਫੁੱਲ।
ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ।
ਲਓ ਜੀ,
ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਜੀ। ਬਾਈ ਕਹਿੰਦਾ ਆਪਣੇ ਘਰੇਲੂ ਪਸ਼ੂ ਆ ਬਈ, ਕੋਈ ਆਪਣੀ ਖਰੀਦੀ ਨਹੀਂ ਜੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ। ਜਿਹੜਾ ਪਿਛਲੇ ਸੂਏ ਦਾ ਰਿਕਾਰਡ ਆ 11.5 ਕਿਲੋ ਆ ਜੀ। ਐਤਕੀ ਯਾਰ ਤੁਹਾਡੀ ਵੀਰੇ ਸੇਵਾ ਸੰਭਾਲ ਦੇ ਸਿਰ ਤੇ ਆ ਬਈ ਕਿੰਨਾ ਆਪਾਂ ਦੁੱਧ ਚੋ ਸਕਦੇ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਚਲ ਕੋਈ ਗੱਲ ਨਹੀਂ ਵੀਰੇ, ਬੰਨ ਲਿਓ, ਡਰੂਗਾ ਜੇ ਇੱਧਰ ਨੂੰ ਤੁਰਦੀ ਆ ਤਾਂ ਜ਼ਰੂਰ ਤੋਰ ਦਿਓ ਜੀ, ਤੇ ਜੇ ਡਰ ਗਈ ਤਾਂ ਵੀਰੇ ਤੁਹਾਨੂੰ ਬੰਨ ਕੇ ਮੈਂ ਦਿਖਾ ਦੂੰਗਾ, ਕਿਉਂਕਿ ਪਸ਼ੂ ਉਪਰਾ ਮਨਾਉਂਦਾ, ਜਗ੍ਹਾ ਘੱਟ ਆ, ਕੋਈ ਇੱਧਰ ਆਉਂਦਾ ਵੀ ਨਹੀਂ ਹੋਣਾ ਵੀਰੇ, ਉਪਰਾ ਬੰਦਾ ਹੈ ਨਾ, ਤਾਂ ਕਰਕੇ।
ਥਾਂ ਥੋੜਾ ਵੀਰੇ ਉਹਦਾ ਕਰਕੇ ਨਾ। ਹਾਂ ਹਾਂ, ਕੋਈ ਨਾ, ਬਸ ਇੱਥੇ ਐ ਖੜਾ ਲਾ, ਜਗ੍ਹਾ ਘੱਟ ਕਰਕੇ ਨਾ ਡਰਦੇ ਬੁੜੀਆਂ ਹੀ ਸਾਂਭਦੀਆਂ ਵੀਰੇ।
ਠੀਕ ਆ, ਬਸ ਕੋਈ ਗੱਲ ਨਹੀਂ ਜੀ, ਬੰਦ, ਕੋਈ ਗੱਲ ਨਹੀਂ ਵੀਰੇ, ਬੰਦ ਜੀ।
ਹਾਂ ਨਾ ਨਾ ਨਾ,
ਆਪਾਂ ਮੈਂ ਤੁਹਾਨੂੰ ਥਣ ਇਦਾਂ ਹੀ ਨੇੜੇ ਤੋਂ ਚੈੱਕ ਕਰਾ ਦਿੰਦਾ, ਕਿਉਂਕਿ ਵੀਰੇ ਡਰਦੀ ਆ ਥੋੜਾ ਜਿਹਾ। ਥਣ ਸੋਹਣੇ ਸਾਈਜ਼ ਦਾ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨਹੀਂ ਥਣ, ਉਹ ਟੈਮਕਣਾ ਜਾਂ ਵੈਸੇ ਹੀ ਹੈ।
ਉਹ ਤਾਂ ਵੈਸੇ ਹੀ ਹੈ ਵੀਰੇ, ਉਹ ਚ ਨਹੀਂ ਦੁੱਧ ਆਉਂਦਾ ਗਾ।
ਠੀਕ ਹੈ ਜੀ, ਠੀਕ ਹੈ ਜੀ, ਵੈਸੇ ਹੀ ਹੈ ਜੀ। ਮੁੱਠੀ ਵਾਲਾ ਥਣ ਆ, ਚਵਾਈ ਦੀ ਪੋਲੀ ਸੀ ਬਾਈ?
ਜਮਾਂ ਪੋਲੀ ਵੀਰੇ ਧਾਰ, ਬੱਚੇ ਭਲੇ ਚੋ ਲੈਣੀ।
ਠੀਕ ਹੈ ਜੀ। ਤੇ ਜਾਇਜ਼ ਡਿਮਾਂਡ ਜਿਹੜੇ ਲੈਣੀ ਆ ਇਹਦੇ ਯਾਰ ਹੁਣ ਤੇ, ਕਿਉਂਕਿ ਹਜੇ ਲੈਂਦੀ ਆ 2-4 ਦਿਨ, ਕੱਲ ਨੂੰ ਸੂੰਦਾ ਪਸ਼ੂ ਤਾਂ ਉਹੋ ਜੀ।
ਉਹ ਵੀਰੇ ਆਪਾਂ ਫੋਨ ਤੇ ਕਰ ਲਾਂਗੇ। ਹਾਂਜੀ, ਲੈਂਦੀ ਆ ਦਿਨ। ਹਾਂ, ਫੋਨ ਤੇ ਆਪਾਂ ਉਦੋਂ ਮੌਕੇ ਮੁਤਾਬਕ ਇਹਦਾ।
ਹਾਂਜੀ, ਬੰਨ ਦਿਓ ਜੀ, ਕੋਈ ਗੱਲ ਨਹੀਂ। ਮੈਂ ਬੈਕ ਸਾਈਡ ਤੋਂ ਹਵਾਨਾ ਦਿਖਾ ਦਾਂ ਜੀ, ਕਿਉਂਕਿ ਡਰਦੀ ਕਰਕੇ ਆਪਾਂ ਬੈਕ ਸਾਈਡ ਤੋਂ ਹਵਾਨਾ ਦਿਖਾਇਆ ਨਹੀਂ ਗਿਆ। ਤਿਆਰੀ ਵੈਸੇ ਸੋਹਣੀ ਕੀਤੀ ਵੀ ਹੈ ਜੀ। ਮੈਂ ਕੋਸ਼ਿਸ਼ ਇੱਧਰ ਨੂੰ ਹੱਕ ਦਿਓ ਜੀ ਇਹਨੂੰ ਥੋੜਾ ਜਿਹਾ। ਗੋਲ ਪਿੱਠ ਪੂੜਾ ਮੁਰਾ 'ਚ ਹੀ ਪੈਂਦੀ ਹੈ ਜੀ, ਤਿਆਰੀ ਸੋਹਣੀ ਕਰਦੀ ਹੁੰਦੀ ਹੈ।
ਕਾਲੀ ਸ਼ਾਹ ਜੀ ਪੂਰੀ ਵਧੀਆ ਪਿਓਰ।
ਠੀਕ ਹੈ ਜੀ, ਹਾਂਜੀ, ਪਿਓਰ ਮੁਰਾ 'ਚ ਹੀ ਪੈਂਦੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।